ਗਲਾਸ ਵੀਰ ਜੀ, ਤੁਹਾਡੀ ਆਪਾਂ ਵੀਡੀਓ ਲੱਗੇ ਬਣਾਉਣ। ਹਾਂਜੀ ਵੀਰ ਜੀ, ਅਸੀਂ ਇਸ ਟਾਈਮ 'ਤੇ ਉੱਪਰਲੀ daroli ਅਤੇ ਭਨੂਪਲੀ ਦੇ ਕੋਲ ਜੀ, ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਇਹ ਪਹਿਲਾ ਮੋਲ ਹੈ ਜੀ। ਬਹੁਤ ਵਧੀਆ ਕਸਟਮਰ ਇੱਥੇ ਬੜੇ ਸ਼ਾਂਤੀਪੂਰਵਕ ਆਉਂਦੇ ਨੇ ਅਤੇ ਸਮਾਨ ਦਾ ਲੈਸ ਵੀ ਕਰਕੇ ਦਿੰਦੇ ਨੇ, ਔਰ ਵਿਆਹਾਂ ਸ਼ਾਦੀਆਂ ਪਾਰਟੀਆਂ ਵਾਸਤੇ ਵੀ ਇੱਥੇ ਬਹੁਤ ਹਰ ਇੱਕ ਚੀਜ਼ ਦਾ ਮਤਲਬ ਇੰਤਜ਼ਾਮ ਹੈ। ਡਿਸਪੋਜ਼ਲ ਹੋਇਆ, ਹੋਰ ਵਿਆਹਾਂ ਸ਼ਾਦੀਆਂ ਦਾ ਸਮਾਨ, ਜਿੰਨੇ ਮਤਲਬ ਕੋਲਡ ਡਰਿੰਕ ਹੋਏ ਨੇ। ਦੇਖੋ ਜੀ, ਬਹੁਤ ਤਗੜਾ ਇਹਨਾਂ ਦਾ ਮੋਲ ਹੈ ਜੀ। ਆਪਾਂ ਨਾਂ ਪੁੱਛ ਲੈਂਦੇ ਹਾਂ ਇਸ ਮੋਲ ਦਾ ਕੀ ਨਾਂ ਹੈ। ਇਹਨਾਂ ਦੇ ਆਪਣੇ ਮੋਲ ਨੇ ਬਹੁਤ ਵਧੀਆ, ਕੋਈ ਘਰ ਦੇ ਬਣਾਏ ਹੋਏ ਨੇ, ਘਰ ਦੀਆਂ ਦੁਕਾਨਾਂ ਹੈ, ਕੋਈ ਕਿਰਾਏ 'ਤੇ ਨਹੀਂ ਹੈ। ਅਤੇ ਬਹੁਤ ਵਧੀਆ ਇੱਥੇ ਮਤਲਬ ਲੈਸ ਰੇਟ 'ਤੇ ਵੀ ਇੱਥੇ ਸਮਾਨ ਮਿਲਦਾ ਜੀ। ਜਿਸ ਤਰ੍ਹਾਂ ਗਾਹਕ ਕਹਿੰਦਾ ਉਸ ਤਰ੍ਹਾਂ ਹੀ ਲੈਸ ਕਰ ਦਿੰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਮੈਂ ਕਹਿੰਦਾ ਵੀ ਜੀ ਸਦਕੇ ਆਓ, ਜਿੰਨੇ ਵੀ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਜਿੰਨੇ ਵੀ ਪਿੰਡ ਹੈਗੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਕਿਆ ਜਾਂਦਲਾ, ਭਨੂਪਲੀ, daroli, ਹੋਰ ਕਲਿੱਤਰਾਂ, ਹੋਰ ਬਹੁਤ ਬ੍ਰਹਮਪੁਰ, ਬਹੁਤ ਦੂਰ ਦੂਰ ਤੋਂ ਆ ਕੇ ਇੱਥੋਂ ਸਮਾਨ ਲੈ ਕੇ ਜਾਂਦੇ ਨੇ, ਕਿਉਂਕਿ ਇਹਨਾਂ ਦੀ ਜਿਹੜੀ ਡੀਲਿੰਗ ਹੈ ਉਹ ਬਹੁਤ ਵਧੀਆ, ਬੋਲ ਬਾਣੀ ਬਹੁਤ ਵਧੀਆ ਇਹਨਾਂ ਦੀ, ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਮਾਨ ਵੇਚਦੇ ਨੇ ਇਹ। ਅਤੇ ਬੀਬੀਆਂ ਆਉਂਦੀਆਂ ਨੇ, ਮਾਈਆਂ ਆਉਂਦੀਆਂ ਨੇ, ਬੇਧੜਕ ਹੋ ਕੇ ਬੱਚੇ ਆਉਂਦੇ ਨੇ, ਇੱਥੇ ਸਾਰਿਆਂ ਨੂੰ ਸਤਿਕਾਰ ਮਿਲਦਾ ਜੀ। ਬਹੁਤ ਵਧੀਆ ਮਾਹੌਲ ਹੈ ਅਤੇ ਬੜੇ ਸ਼ਾਂਤੀ ਪੂਰਵਕ ਹੈ। ਤਾਂ ਵੀਰ ਜੀ, ਆਪਣਾ ਮੋਲ ਦਾ ਨਾਂ ਦੱਸਿਓ ਜੀ ਜਰਾ।
ਜਸਵੀਰ ਜਨਰਲ ਸਟੋਰ ਹੈ daroli,
ਹਾਂ, ਜਸਵੀਰ ਜਨਰਲ ਸਟੋਰ, ਉੱਪਰਲੀ daroli ਜੀ, ਬਿਲਕੁਲ ਨਹਿਰ ਦੇ ਉੱਪਰ ਇਹ ਮੋਲ ਹੈ ਜੀ।
ਜਨਰਲ ਸਟੋਰ।
ਬਹੁਤ ਵਧੀਆ ਜੀ। ਹਰ ਇੱਕ ਨੂੰ ਮੈਂ ਆਪਣੇ ਵੱਲੋਂ ਵੀ ਤੁਹਾਨੂੰ ਇਹ ਬੇਨਤੀ ਕਰਦਾ ਹਾਂ ਕਿ ਤੁਸੀਂ ਇਸ ਮੋਲ 'ਤੇ ਆਓ ਜੀ ਅਤੇ ਇਹਨਾਂ ਨੂੰ ਵੀ ਸੇਵਾ ਦਾ ਮੌਕਾ ਦਿਓ। ਵਿਚਾਰੇ ਬਹੁਤ ਬੰਦੇ, ਬਹੁਤ ਬੀਬੇ ਹੈ ਜੀ। ਇਹ ਕੋਲ ਨਹਿਰ ਹੈ ਜੀ ਅਤੇ ਇੱਥੇ ਛੇਵੇਂ ਪਾਤਸ਼ਾਹੀ ਦਾ, ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਇੱਥੇ ਗੁਰਦੁਆਰਾ ਵੀ ਹੈਗਾ ਜੀ। ਭਾਤਪੁਰ ਉਹਦਾ ਨਾਂ ਹੈ ਜੀ। ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਮੋਲ ਬਹੁਤ ਵਧੀਆ ਔਰ ਲੈਸ ਮਿਲਦਾ ਹੈ ਅਤੇ ਇਹਨਾਂ ਨੂੰ ਗਰੀਬ ਗੁਰਬੇ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਇਹਨਾਂ ਤੋਂ ਸਮਾਨ ਲੈਣ ਆਉਂਦੇ ਜੀ, ਲੈਸ ਵੀ ਕਰਦੇ ਨੇ, ਬੜੇ ਪਿਆਰ ਦੇ ਨਾਲ ਬੋਲਦੇ ਨੇ। ਕੋਈ ਇਹੋ ਜਿਹੀ ਗੱਲ ਨਹੀਂ ਜੀ। ਬਹੁਤ ਇਹਨਾਂ ਦੇ ਆਪਣੇ ਮੋਲ ਹੈ ਇਹ, ਕੋਈ ਕਿਰਾਏ ਦਾ ਨਹੀਂ ਹੈਗਾ।
ਆਪਣੇ ਮੋਲ ਹੈ ਜੀ। ਦੇਖੋ ਜੀ, ਸਮਾਨ ਥੱਲੇ ਵੀ ਤੁਹਾਨੂੰ ਦਿਖਾਇਆ ਸੀਗਾ, ਥੱਲੇ ਰੈਕ ਲੱਗੇ ਹੋਏ ਨੇ, ਉੱਪਰ ਵੀ ਪੂਰਾ ਸਮਾਨ ਭਰਿਆ ਹੋਇਆ ਹੈ। ਨਾਲ ਇਹਨਾਂ ਦਾ ਫਾਸਟ ਫੂਡ ਦਾ ਕੰਮ ਹੈ ਜੀ। ਇਹ ਆਪ ਹੀ ਇਹਨਾਂ ਦਾ ਪਰਿਵਾਰ, ਮਤਲਬ ਇਹ ਆਪ ਖੁਦ ਸਾਰਾ ਕੁਛ ਤਿਆਰ ਕਰਦੇ ਨੇ। ਨਾਲ ਇਹ ਵਿੱਚ ਨਿਸ਼ਾਨੀ ਤੌਰ 'ਤੇ ਤੁਸੀਂ ਇਹ ਵੀ ਦੇਖੋ, ਨਾਲ ਇਹ ਸਟੂਡੀਓ ਵੀ ਹੈਗਾ, ਫੋਟੋਆਂ ਵੀ ਬਹੁਤ ਖਿੱਚਦੇ ਨੇ ਇਹ ਅਤੇ ਵਿਆਹਾਂ ਸ਼ਾਦੀਆਂ 'ਚ ਵੀ ਇਹ ਪ੍ਰੋਗਰਾਮ ਅਟੈਂਡ ਕਰਦੇ ਨੇ, ਪਾਰਟੀਆਂ 'ਚ। ਅਤੇ ਵੀਰ ਜੀ, ਕੀ ਨਾਂ ਜੀ ਸਟੂਡੀਓ ਦਾ? ਹੈ ਜੀ ਏਕੇ ਸਟੂਡੀਓ, ਏਕ ਸਟੂਡੀਓ ਜੀ। ਇਹ ਬਹੁਤ ਵਧੀਆ daroli ਦੇ ਵਿੱਚ ਇਹਨਾਂ ਦੇ ਕੋਲ ਬਹੁਤ ਜ਼ਿਆਦਾ ਕਸਟਮਰ ਆਉਂਦਾ ਜੀ। ਬਹੁਤ ਵਧੀਆ ਵਿਆਹਾਂ ਦੀਆਂ ਵੀਡੀਓ ਬਣਾਉਂਦੇ ਨੇ ਅਤੇ ਬਹੁਤ ਤੁਹਾਡਾ ਧੰਨਵਾਦ। ਇਸ ਦੁਕਾਨ 'ਤੇ ਵੀ ਜ਼ਰੂਰ ਤੁਸੀਂ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਅਤੇ ਬਹੁਤ ਵਧੀਆ ਇਹਨਾਂ ਦਾ ਸੁਭਾਅ ਹੈ ਜੀ। ਔਰ ਸਾਰਾ ਕੁਛ ਗੱਲ ਤਾਂ ਮੇਨ ਇਹ ਹੈ ਜੀ ਵੀ ਇਹ ਲੈਸ ਕਰ ਦਿੰਦੇ ਨੇ, ਜਿਸ ਤਰ੍ਹਾਂ ਕੋਈ ਕਹਿ ਦਿੰਦਾ ਉਹਨਾਂ ਦੇ ਗੱਲਾਂ ਦੇ ਰਾਹੀਂ ਹੋਈ ਇਹ ਸਹਿਮਤ ਹੋ ਜਾਂਦੇ ਆ ਜੀ। ਕੋਈ ਧੱਕਾ ਨਹੀਂ ਹੈਗਾ ਜੀ। ਇੱਥੇ ਹਰ ਇੱਕ ਤਰ੍ਹਾਂ ਦਾ ਕੁੜੀਆਂ ਕਤਰੀਆਂ, ਬੁੜੀਆਂ, ਬੀਬੀਆਂ, ਬੱਚੇ ਬੇਧੜਕ ਹੋ ਕੇ ਆ ਸਕਦੇ ਆ ਜੀ। ਬੜਾ ਇੱਜ਼ਤ ਸਨਮਾਨ ਕਰਦੇ ਨੇ ਇਹ। ਇਹ daroli ਬਿਲਕੁਲ ਨਹਿਰ ਦੇ ਨਾਲ ਹੈ ਜੀ। ਹਾਂਜੀ, daroli ਉੱਪਰਲੀ daroli ਪੁਲ ਵੀ ਹੈਗਾ ਜੀ ਨਹਿਰ ਦਾ। ਉਹ ਦੇਖੋ ਜੀ ਸਾਹਮਣੇ ਪੁਲ, ਨਹਿਰ ਦਾ ਪੁਲ ਹੈ ਜੀ। ਉਹ ਦੇਖੋ ਟਰਾਲੀ ਆ ਰਹੀ ਹੈ ਪੁਲ 'ਤੇ। ਹਾਂਜੀ ਹਾਂਜੀ। ਇਹ ਫਾਸਟ ਫੂਡ ਬਾਰੇ ਵੀ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਇਹਨਾਂ ਦੇ ਵੀ ਆਪਾਂ ਨਾਮ ਪੁੱਛਦੇ ਹਾਂ ਫਾਸਟ ਫੂਡ ਵਾਲਿਆਂ ਦਾ। ਇਹ ਵੀ ਬਹੁਤ ਚੰਗੇ ਸੁਭਾਅ ਦੇ ਨੇਕ ਇਨਸਾਨ ਨੇ। ਅਤੇ ਇਹ ਦੇਖੋ ਜੀ, ਤੁਹਾਨੂੰ ਮੈਂ ਸਟੂਡੀਓ ਦੀ ਫੋਟੋ ਦਿਖਾਉਂਦਾ ਹੈ, ਕੇ ਕੇ ਸਟੂਡੀਓ ਜੀ। ਇਹ ਦੇਖੋ ਜੀ, K K studio, H D studio, ਬਹੁਤ ਵਧੀਆ ਸਟੂਡੀਓ ਹੈ ਜੀ। ਅਤੇ ਸੁਭਾਅ ਬਹੁਤ ਵਧੀਆ ਜੀ, ਸੁਭਾਅ ਨੇਕ ਇਹਨਾਂ ਦਾ। ਪ੍ਰੋਗਰਾਮ ਇੱਥੋਂ ਮੈਨੂੰ ਜ਼ਿਆਦਾ ਵਧੀਆ ਲੱਗਿਆ ਵੀ ਇਹਨਾਂ ਦਾ ਸੁਭਾਅ ਨੇਕ ਹੈ, ਹਰੇਕ ਨਾਲ ਬੜੇ ਮਠਿਆਸ ਦੇ ਨਾਲ ਗੱਲ ਕਰਦੇ ਨੇ। ਅਤੇ ਜ਼ਰੂਰ ਤੁਸੀਂ ਇੱਕ ਵਾਰੀ ਆ ਕੇ ਇਹ ਸੇਵਾ ਦਾ ਮੌਕਾ ਦਿਓ। ਅਤੇ ਇਹ ਵੀਰ ਜੀ ਬੈਠੇ ਨੇ, ਇਹਨਾਂ ਦਾ ਫਾਸਟ।